ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਹੀ ਰੱਖੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਕਰੇ ਵਾਧਾ ਜੀ, ਮਾਲਕ ਤੰਦਰੁਸਤੀ ਬਖਸ਼ੇ ਜੀ ਸਾਰਿਆਂ ਨੂੰ। ਲਓ ਜੀ, ਤੁਹਾਨੂੰ ਪਤਾ ਹੀ ਹੈ, ਕੱਪੜੇ ਉਹੀ, ਪਰਨਾ ਵੀ ਉਹੀ, ਸਿਰਫ ਇੱਕ ਜਾਕਟ ਪਾਈ ਆ। ਤੇ ਪਹਿਲਾਂ ਵਾਲੇ ਬਲੌਗ 'ਚ ਤੁਸੀਂ ਦੇਖਿਆ ਹੀ ਹੋਣਾ ਵੀ ਜਲੰਧਰ ਆਏ ਹੋਏ ਤੇ ਜਲੰਧਰ ਫੋਨ ਲੈਣ ਆਏ ਤੇ ਜੀ ਅਸੀਂ ਜੈਸਮੀਨ ਦਾ ਫੋਨ ਥੋੜ੍ਹਾ ਜਿਹਾ ਪ੍ਰੋਬਲਮ ਕਰਦਾ ਤਾ, ਤੇ ਇਹਦੇ ਕਰਕੇ ਫਿਰ ਹੁਣ ਫੋਨ ਅੱਜ ਦਵਾਇਆ ਅੱਜ, ਹਨਾ। ਫੋਨ ਵਾਲਾ ਬਲੌਗ ਤੁਸੀਂ ਵੈਸੇ ਪਹਿਲਾਂ ਵਾਲੇ ਬਲੌਗ 'ਚ ਦੇਖ ਹੀ ਲੈਣਾ। ਤੇ ਤੇ ਹੁਣ ਆਉਂਦੇ ਆਉਂਦੇ ਜੀ ਮੈਡਮ ਕਹਿੰਦੀ ਭਾਈ ਹਵੇਲੀ ਵੀ ਜਾਣਾ। ਮੈਂ ਤਾਂ ਕਿਹਾ, ਮੈਂ ਕਿਹਾ ਉੱਥੇ ਸਾਡੇ ਪਿੰਡ ਪਿੰਡ ਕੋਲ ਗਾਹਾਂ ਪਿੰਡ ਆ ਭਾਈ, ਹਵੇਲੀਆਂ ਦੋ ਤਿੰਨ ਹੈਗੀਆਂ ਉੱਥੇ ਪਿੰਡ ਹਵੇਲੀ ਹੈਂ, ਉੱਥੇ ਘੁਮਾ ਦੂੰਗੇ ਤੈਨੂੰ। ਕਹਿੰਦੀ ਨਾ ਨਾ, ਆਹੀ ਹਵੇਲੀ ਜਾਣਾ ਜਲੰਧਰ ਵਾਲੀ ਉਹ। ਦੱਸ ਭਾਈ, ਮੈਂ ਕਿਹਾ ਚੱਲ ਭਾਈ ਹੁਣ ਹੋਰ ਕਿਆ ਕਰੀਏ, ਹੁਣ ਜਾਣਾ ਪੈਣਾ, ਤੁਹਾਨੂੰ ਪਤਾ ਹੀ ਆ ਹਨਾ
ਕੀ ਪਤਾ।
ਵੀ ਜਾਣਾ ਹੀ ਪੈਂਦਾ ਆ, ਪਤਾ ਜਾਣਾ ਹੀ ਪੈਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੰਟਰੈਕਟਲੀ ਨਾ ਤਾਂ ਨਿਸ਼ਾਨਾ ਕਿਤੇ ਹੋਰ ਮਾਰੇ ਆ। ਦਿਓਰ ਬੈਠਾ ਮੇਰਾ, ਡਰ ਲੋ ਮੜਾ ਜਾ।
ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਮਹਾਰਾਜ ਠੀਕ ਆ ਜੀ?
ਮੜਾ ਚਿਰ ਤੋਂ ਕਾ ਤੱਤ ਕਹਿਣਾ ਨਾ।
ਹਾਂਜੀ ਠੀਕ ਹੈ ਜੀ।
ਹਾਂ, ਅੱਜ ਫਿਰ ਹਵੇਲੀ ਘੁਮਾਉਣ ਦੀ ਜ਼ਿੰਮੇਵਾਰੀ ਹੁਣ ਤੈਂ ਸਾਂਭਣੀ ਆ।
ਹੂੰ। ਯਾਰ ਹੁਣ ਤਾਂ ਭਰਜਾਈ ਵੱਲ ਵੈਸੇ ਤਾਂ ਪਾਰਟੀ ਬਣਦੀ ਸੀ ਫੋਨ ਤੇ।
ਨਹੀਂ, ਪਾਰਟੀ ਤਾਂ ਕਰ ਲਾਂਗੇ। ਮੈਂ ਪਾਰਟੀ ਨੂੰ ਤੈਨੂੰ ਮਨਾ ਕੀਤਾ?
ਹੂੰ।
ਹਾਂ
ਆਏ ਤਾਂ ਕਹਿ ਵੀ ਮੈਂ ਕਮਾਊਂਗਾ ਫਿਰ।
ਮੈਂ ਨਾ ਘੁਮਾਊਂਗਾ ਤੁਹਾਨੂੰ
ਹਾਂ,
ਹੂੰ
ਹਵੇਲੀ ਜਿੱਦਾਂ ਮਰਜ਼ੀ ਉਹ ਘੁੰਮ।
ਠੀਕ ਆ।
ਕਿੰਨੀ ਕੁ ਬੜੀ ਆ?
ਬੜੀ ਤਾਂ ਬਥੇਰੀ ਆ ਹਵੇਲੀ ਇਹ।
ਓਕੇ, ਮੈਂ
ਹਾਂ,
ਹੂੰ ਤਾਂ।
ਨਾਮ ਹੀ ਸੁਣਿਆ, ਮੈਂ ਕਦੇ ਆਈ ਨਹੀਂ ਸੀ, ਤਾਂ ਹੀ ਮੈਂ ਕਿਹਾ ਵੀ ਹੁਣ ਆਏ ਵੀ ਆ, ਮਾੜਾ ਜਿਹਾ ਦੇਖੇ ਜਾਈਏ ਜੇ।
ਨਹੀਂ ਚਲੋ ਅਸੀਂ ਵੀ ਸੋਚਿਆ ਕਿਉਂਕਿ ਹੁਣ ਲੇਟ ਤਾਂ ਹੋਏ ਗਏ, ਹੁਣ ਕੰਮ ਕਾਰ ਤਾਂ ਬਾਈ ਨੇ ਨਵੇੜੇ ਲਿਆ ਹੋਣਾ,
ਮੇਰੀ ਮਸ਼ੀਨ ਤਾਂ ਰਹਿ ਗਈ ਚਲਾਉਣ ਤੇ।
ਮਸ਼ੀਨ ਹੁਣ ਤਾਂ ਕੋਈ ਨਹੀਂ ਕੱਲ੍ਹ ਨੂੰ ਚਲਾਈ, ਤੇ ਕੰਮ ਕਾਰ ਤਾਂ ਨਵੇੜੇ ਲਿਆ ਹੋਣਾ ਜੀ ਬਾਈ ਨੇ। ਫਿਰ ਬਾਈ ਦਾ ਫੋਨ ਵੈਸੇ ਆਇਆ ਨੂੰ, ਉਹਨੂੰ ਪਤਾ ਵੀ ਦੂਰ ਦਾ ਸਫ਼ਰ ਆ, ਟਾਈਮ ਲੱਗੇ ਜਾਂਦਾ। ਤੇ ਬਾਕੀ ਹੁਣ ਚਲੋ ਦੇਖਦੇ ਆ ਹਵੇਲੀ ਫਿਰ ਘੁੰਮ ਚੱਲਦੇ, ਹੁਣ ਆਏ ਵੀ ਆ, ਮੁੜ ਕੇ ਪਤਾ ਨਹੀਂ ਕਦੋਂ ਗੇੜਾ ਵੱਜਣਾ।
ਬੜੇ ਵੀਰ ਦੇ ਸਿਰ ਪਰੇ ਘੁੰਮ ਹੁੰਦਾ।
ਉਹ ਤਾਂ ਭਲਾ ਹੈਗਾ ਹੀ ਆ, ਬੜੇ ਵੀਰ ਦੇ ਸਿਰ ਪਰੇ ਘੁੰਮ ਹੁੰਦਾ।
ਹਮ ਉਹਨਾਂ ਨੂੰ ਵੀ ਛੇਤੀ ਪਾਕਿਸਤਾਨ ਭੇਜਣਾ ਆਪਾਂ ਨੇ ਵੀ ਘੁੰਮ ਕੇ ਆਓ, ਮੱਥਾ ਟੇਕ ਆਓ।
ਬਿਲਕੁਲ ਬਿਲਕੁਲ।
ਪਾਸਪੋਰਟ ਬਣ ਕੇ ਆ ਗਿਆ ਉਹਨਾਂ ਦਾ ਬਸ।
ਤੇ ਤਾਂ ਕਰਕੇ ਫਿਰ ਹੁਣ ਮੈਂ ਕਿਹਾ ਚਲੋ ਹੁਣ ਆਏ ਵੀ ਆ, ਮੁੜ ਕੇ ਪਤਾ ਨਹੀਂ ਕਦੋਂ ਗੇੜਾ ਵੱਜਣਾ ਕਦੋਂ ਨਹੀਂ, ਇਹ ਤੁਹਾਨੂੰ ਪਤਾ ਕੋਈ ਟਾਈਮ ਹੀ ਹੁੰਦਾ।
ਜਿਹੜਾ ਕਲੇਸ਼ ਕਰਿਆ ਪਹਿਲਾਂ।
ਕਲੇਸ਼ ਫੇਰ ਤੈਨੂੰ ਪਤਾ ਨਹੀਂ ਤਾਂ ਵੀ ਹਾਂ
ਕਾਹਦਾ ਕਲੇਸ਼ ਭਲਾ?
ਕਾਹਦਾ।
ਇੱਥੇ ਰੋਡ ਦਾ ਕਹਿੰਦੀ ਚਲੇ ਹਨੇਰਾ ਹੁੰਦਾ, ਏਦਾਂ ਹੁੰਦਾ, ਓਦਾਂ ਹੁੰਦਾ। ਜਦ ਮੈਂ ਕਿਹਾ ਬਲੌਗ ਬਣੂਗਾ, ਫੈਮਿਲੀ ਮੈਂਬਰ ਦੇਖੂਗੇ, ਫੇਰ ਚੱਲਦੇ ਆ। ਤੁਹਾਡੇ ਪਿਆਰ ਨੂੰ ਤਾਂ ਸਭ ਕੁ ਹਾਜ਼ਰ ਹੈ, ਇੱਧਰ ਮੇਰੇ ਨਾਲ
ਚੱਲ ਕੋਈ ਗੱਲ ਨਹੀਂ, ਹੁੰਦਾ ਰਹਿੰਦਾ ਇੰਨਾ ਕੁ ਤਾਂ ਮਾੜਾ ਮੋਟਾ। ਤੇ ਬਾਕੀ ਹੁਣ ਅੰਦਰ ਚੱਲਦੇ ਆ ਜੀ, ਤੁਹਾਨੂੰ ਹਵੇਲੀ ਦਾ ਦ੍ਰਿਸ਼ ਦਿਖਾਉਂਦੇ ਆ ਕਿਹੋ ਜਿਹਾ ਹਨਾ।
ਚਲੋ ਚੱਲੀਏ।
ਵੈਸੇ ਮੈਂ ਵੀ ਪਹਿਲੀ ਵਾਰੇ ਜਾਣਾ।
ਵਿਊ ਇੱਧਰ ਤੇਰਾ ਦਿਓਰ ਗਿਆ ਵਾ, ਵੀਰ ਸਾਡਾ,
ਹੂੰ।
ਹਾਂ ਇਹ ਤਾਂ ਹੈ, ਬਾਈ ਸਾਡਾ ਗਿਆ ਬਾਈ ਪਹਿਲਾਂ। ਚਲੋ ਬਾਕੀ ਹੁਣ ਅੰਦਰ ਜਾ ਕੇ ਦੇਖਦੇ ਆ ਕੀ ਕੁਛ ਆ ਹਨਾ।
ਤੈਨੂੰ ਪਛਾਣਦੇ ਹੀ ਹੋਣੇ ਆ। ਚੱਲ ਜੇ ਪੈਸੇ ਨਾ ਹੋਏ ਭਾਂਡੇ ਭੁੰਡੇ ਮਾਂਜ ਲਾਂਗੇ।
ਨਾ ਨਾ, ਏਦਾਂ ਦੀ ਗੱਲ ਕਾਹਦੀ ਹੈ?
ਆਏ ਹਾਏ, ਨਾ ਨਾ, ਮੈਂ
ਨਾ ਨਾ
ਨਾ ਨਾ।
ਹੈਗੀ ਨਾ, ਡਰੀ ਨਾ ਬਸ,
ਹੂੰ। ਅਸੀਂ ਕਾਹਨੂੰ ਡਰਨਾ?
ਹਾਂ ਨਾ ਨਾ ਠੀਕ ਆ।
ਚਾਹੇ ਮੈਨੂੰ ਛੱਡ ਆਇਓ ਨਾ, ਪਰ
ਡਰਨਾ ਕਿਹੜੀ ਗੱਲ?
ਤੇ
ਮੇਰੇ ਘਰ ਵਾਲੇ ਨੂੰ ਮੈਂ ਕਰਾਉਣਾ ਤਾਂ ਵੀ ਉੱਪਰ ਹਨਾ।
ਚਲੋ ਫਿਰ ਅੰਦਰ, ਉਹ ਆਹੋ ਠੀਕ ਆ।
ਹੈ ਯਾਰ ਦੇਖ ਲੈ, ਹਾਏ ਕਿੰਨੇ ਔਖੇ।
ਚਲੋ ਫਿਰ ਅੰਦਰ ਜਾ ਕੇ ਦੇਖਦੇ ਆਂ, ਦ੍ਰਿਸ਼ ਦਿਖਾਉਂਦੇ ਤੁਹਾਨੂੰ ਅੰਦਰ ਦਾ ਹਨਾ ਕੀ ਕੁਛ ਆ ਜੀ ਉਰੇ। ਮਿਲਦੇ ਆਂ ਜੀ ਫਿਰ ਅੰਦਰ ਜਾ ਕੇ।
ਪਾਰਕਿੰਗ 'ਚ ਅਸੀਂ ਗੱਡੀ ਲਗਾਤੀ, ਉਸ ਤੋਂ ਬਾਅਦ ਬਾਹਰ ਨੂੰ ਜਾ ਰਹੇ ਸੀਗੇ। ਆ ਦੇਖੋ ਪੰਜਾਬੀ ਕਲਚਰ, ਪ੍ਰਸ਼ਾਦਾ ਬਣਾਉਂਦੇ ਆ ਤੰਦੂਰ ਦੇ ਵਿੱਚ, ਤੰਦੂਰੀ ਰੋਟੀ, ਠੀਕ ਆ।
ਹੂੰ
ਪਿੱਛੇ ਦੇਖੋ ਦੀਵਿਆਂ ਦਾ ਰੂਪ ਦਿੱਤਾ ਹੋਇਆ ਏ।
ਹਾਂ
ਘੱਗਰੀਆਂ ਦਾ ਕਹਿਣ ਦਾ ਭਾਵ ਹੈ ਪਹਿਲੇ ਜ਼ਮਾਨੇ ਦੇ ਵਿੱਚ ਸੂਤ ਦੇ ਘੱਗਰੇ ਪਾਏ ਜਾਂਦੇ ਸੀ, ਠੀਕ ਹੈ। ਆ ਦੇਖੋ ਲੰਬੀ ਗੁੱਤ ਕਰੀ ਹੋਈ ਆ, ਆ ਕੱਚੇ ਕੋਠੇ ਲਿਪੇ ਹੋਏ ਆ, ਠੀਕ ਆ। ਉਹ ਵੀ ਕੱਚੇ ਕੱਚੇ ਕਰਦੇ ਹੁੰਦੇ ਸੀਗੇ।
ਇੱਕ ਕੱਚਾ ਮਾਹੌਲ, ਹਾਂ
ਇੱਧਰ ਪਰਾਲੀ ਪਾਉਂਦੇ ਹੁੰਦੇ ਸੀਗੇ, ਪਰਾਲੀ ਸੀ ਨਾ
ਖਾੜਾ ਖਾੜਾ
ਨਾ ਕੁਛ ਸੀ।
ਬਿਲਕੁਲ ਪੁਰਾਣਾ ਕਲਚਰ, ਪੁਰਾਣਾ ਕਲਚਰ ਦਿਖਾਇਆ ਹੋਇਆ ਸਾਰਾ ਹੀ ਇਹ, ਬਹੁਤ ਸੋਹਣਾ।
ਸੰਗੀ ਫੁੱਲ ਵੀ ਸੰਗੀ ਫੁੱਲ, ਮੈਂ ਵੀ ਸੰਗੀ ਫੁੱਲ ਲਾਏ ਆ ਜੀ ਬਹੁਤ ਵਾਰ।
ਹੂੰ
ਤੁਹਾਨੂੰ ਮੈਂ ਦਿਖਾਉਂਗੀ, ਮੇਰੇ ਕੋਲ ਫੋਟੋ ਹੈਗੀ ਐ। ਇਹਨੂੰ ਲਹਿੰਗੇ ਦੇ ਵਿੱਚ ਐਨ ਟੈਕਸਚਰ ਦਿੱਤਾ, ਇਹਨੂੰ ਟੱਚ ਦਿੱਤਾ ਪੰਜਾਬੀ ਦਾ।
ਹਾਂ
ਸੈਕੰਡ ਪੋਜੀਸ਼ਨ ਵੀ ਆਈ ਤੇ ਪਹਿਲੀ ਵਾਰ ਮੇਰੀ ਫਸਟ ਪੋਜੀਸ਼ਨ ਆਈ।
ਅੱਛਾ ਠੀਕ ਹੈ।
ਚਲੋ ਫਿਰ ਚੱਲੀਏ ਸਰਦਾਰ ਜੀ ਅੱਗੇ, ਹੁਣ ਐਕਸਾਈਟਮੈਂਟ ਜੀ ਬਹੁਤ ਹੋ ਰਹੀ ਆ।
ਹੂੰ
ਚਲੋ ਆਜੋ, ਸਾਰਾ ਪੰਜਾਬੀ ਟੈਕਸਚਰ ਦਿੱਤਾ ਹੋਇਆ ਹੈ। ਆਜੋ ਦੇਖਦੇ ਹਾਂ ਅੱਗੇ ਅੱਗੇ।
ਹੂੰ ਲਓ ਜੀ, ਰੌਣਕ ਪੂਰੀ ਲੱਗੀ ਹੋਈ ਆ ਹਵੇਲੀ 'ਚ,
ਅਸੀਂ ਜਸਟ ਆਏ ਹਾਂ ਘੁੰਮਣ, ਕਿਉਂਕਿ ਅਸੀਂ ਥੋੜੇ ਟਾਈਮ ਪਹਿਲਾਂ ਕੁਛ ਖਾ ਲਿਆ ਸੀ, ਬਾਕੀ ਜੇ ਬਣਦਾ ਹੋਇਆ ਮੂਡ ਤਾਂ ਦੇਖ ਲਾਂਗੇ।
ਦੇਖ ਲੈਂਦੇ ਆ।
ਕੁੱਟਣ ਵਾਲਾ ਬੇਲਣਾ।
ਹਾਂ।
ਆਹ ਦੇਖ ਬਾਈ, ਆਹ ਚੀਜ਼ ਵਧੀਆ। ਉਰੇ ਲਾਈਟ ਨਹੀਂ ਹੈਗੀ ਅੱਜ ਸਾਡੇ ਕੋਲ। ਕੁੱਟਣ ਵਾਲਾ ਵੇਲਣਾ।
ਅੰਦਰ ਐਂਟਰੀ ਕਰਦੇ ਸਾਰ ਇੱਕ ਬਹੁਤ ਹੀ ਵਧੀਆ ਸਵੀਟ ਜੀ ਸਰਦਾਰ ਜੀ।
ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ।
ਮੁਨੀਮ ਜੀ ਵੀ ਬੈਠੇ ਆ।
ਬੱਲੇ, ਇਹ ਮਨੀਮਾ ਨੇ ਨਹੀਂ ਖੜਾ ਸਿੱਧਾ।
ਮਨੀਮਾ ਤੇ ਨਹੀਂ ਜੱਟਾਂ ਦਾ ਕਿਹੜਾ ਛੱਡਦਾ। ਵਾਹ ਜੀ ਵਾਹ।
ਮੰਜੀ ਵੀ ਪਈ ਆ, ਦੇਖ ਲਓ ਭਾਈ। ਕਿਉਂ ਬਣੇ ਵੀ ਲੱਸੀ ਦਾ ਅੱਧ ਰਿੜਕਾ ਅੱਧ ਰਿੜਕਾ ਪੀ ਲੈਂਦੇ ਆ ਦੋਵੇਂ ਬੈਠ ਕੇ।
ਹੋਰ ਜੀ ਹੋਰ। ਹੂੰ
ਅੱਧ ਰਿੜਕੇ ਦਾ ਛੰਨਾ ਜਦ ਮਾਂ ਮੂੰਹ ਨੂੰ ਲਾ ਦਿੰਦੀ, ਉਦੋਂ ਸਾਰੀਆਂ ਪੁਰਾਣੀਆਂ ਯਾਦਾਂ ਚੇਤੇ ਆ ਜਾਂਦੀਆਂ।
ਬਿਲਕੁਲ, ਚੇਤੇ ਆ ਜਾਂਦੀਆਂ।
ਟਰੱਕ ਵੀ ਖੜਾ ਹੈ
ਬਾਈ ਟਰੱਕ ਵੀ ਖੜਾ, ਦੇਖ ਲਓ।
ਪਿੱਛੇ, ਸਰਦਾਰ ਜੀ ਵੀ ਬੈਠੇ ਆ। ਆ ਹੋਇਆ ਸਾਈਡ ਫੋਟੋ ਵੀ ਖਿੱਚਦੇ ਵੀਰ ਮੇਰੀ ਨਾਲ ਦੀ ਨਾਲ ਇੱਕ।
ਬਿਲਕੁਲ ਹਾਂ,
ਹਾਂ, ਮੈਮਰੀਜ਼।
ਟਰੱਕ ਦੀਆਂ ਲਾਈਟਾਂ ਵੀ ਬਲਦੀਆਂ ਭਾਈ, ਇੰਡੀਕੇਟਰ ਵੀ ਬਲਦੇ ਆ। ਹੂੰ
ਹੂੰ
ਕਿਆ ਬਾਤਾਂ ਹੈ ਬਾਈ।
ਅੱਗੇ ਆ ਜਾਓ, ਅੱਗੇ ਚੱਲਦੇ ਆ।
ਆ ਮੰਜੀ ਬਣਾਈ ਹੋਈ, ਮੰਜੀ
ਆ ਦੇਖੋ ਇੱਟਾਂ।
ਕਲਾ ਕਲਾ ਦੇਖੋ, ਵਾਕਿਓ ਧਾਗੇ ਦੀ ਆ ਸਾਰੀ ਬਣੀ ਵੀ ਕਢਾਈ।
ਇਹ ਤੁਹਾਨੂੰ ਪਤਾ ਕੌਣ ਹੈ ਇਹ? ਸੁਰਿੰਦਰ ਕੌਰ। ਇਹ ਉਹ ਹੈ ਅਹ ਸਿੱਕੇ ਪੁਰਾਣੇ ਸਾਰੇ
ਹੂੰ
ਕਿੰਨਾ ਸਾਂਭ ਕੇ ਰੱਖਿਆ ਹੋਇਆ।
ਬਿਲਕੁਲ ਬਿਲਕੁਲ। ਪਿੱਤਲ ਦੀ ਬਾਲਟੀ,
ਕਿਆ ਭਲਾ ਭਾਜੀ ਦੱਸੋ ਕੀ ਆ?
ਬਾਲਟੀ ਨਹੀਂ ਨਾਲ ਦਾ
ਉਹ ਨਹੀਂ ਸੀ ਰੱਖਦੇ ਹੁੰਦੇ ਤਜੋਰੀਆਂ ਟਾਈਪ ਵੀਰ, ਉਹਨੂੰ ਕੀ ਕਹਿੰਦੇ ਆ? ਇਹਨਾਂ ਨੂੰ ਪਤਾ ਹੀ।
ਉਹਨਾਂ ਨੂੰ ਨਹੀਂ ਪਤਾ ਹੋਣਾ।
ਤਜੋਰੀਆਂ ਟਾਈਪ ਜਾਂ ਕੁਛ ਆ, ਢੋਲਕ ਵਗੈਰਾ, ਪੁਰਾਣਾ ਪੱਖਾ ਪਿਆ
ਹਾਂ, ਇਹੋ ਜਿਹਾ ਤਾਂ ਸਾਡੇ ਕੋਲ ਵੀ ਹੁੰਦਾ ਤਾ, ਹੁਣ ਤਾਂ ਪਤਾ ਨਹੀਂ ਵਿਚਾਰਾ ਕਿੱਥੇ ਖਰਾਬ ਖਰੂਬ ਹੋ ਗਿਆ। ਉਹ ਲੋਕ।
ਪਿੱਤਲ ਦੇ ਆ।
ਹੂੰ ਪਿੱਤਲ ਦੇ ਭਾਂਡੇ ਸਾਰੇ ਹੀ ਹਨਾ। ਇਹ ਟੀਫਨ ਵੀ ਪਿੱਤਲ ਦਾ ਇਹ ਤਾਂ।
ਆ ਦੇਖੋ
ਹੂੰ ਬਿਲਕੁਲ ਬਿਲਕੁਲ।
ਸਾਂਭਿਆ ਵਾ ਪੁਰਾਣਾ ਅੱਜ
ਲਓ ਜੀ, ਇਹ ਆ ਗਿਆ ਆਪਣਾ ਵਿਆਹਾਂ ਦਾ ਸਮਾਨ, ਛੱਜ, ਜਾਗੋ, ਭੋਗਪੁਰ ਛੱਜ।
ਤੇ ਪਰਾਂਦੀਆਂ
ਹਾਂ ਬਿਲਕੁਲ ਬਾਈ, ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ। ਹੂੰ ਇਹਦਾ ਆਪਣੇ ਵੀ ਹੋਣਾ ਹੁਣ ਵੀ ਪਿਆ।
ਚੱਕੀਆਂ, ਚੱਕਲਾ ਵੇਲਣਾ।
ਚਲੋ ਤੁਸੀਂ ਬੈਠੋ, ਤੁਹਾਨੂੰ ਰੋਟੀ ਬਣਾ ਕੇ ਖਿਲਾਵਾਂ ਮੈਂ।
ਮੈਂ ਕਿਹਾ ਸ਼ਾਇਦ ਵੇਲਣੇ ਬਾਹਰ
ਘੁੰਮਣਾ ਨਹੀਂ ਹੈਗਾ, ਉਹ ਨਹੀਂ ਹੈਗਾ। ਆ ਹੈਗੀ ਮਧਾਣੀ ਜੀ, ਹੱਥ ਨਾਲ ਕਰਨੇ ਵਾਲੀ।
ਮਧਾਣੀ, ਹਾਂ।
ਮੰਨਦੇ ਸਰਦਾਰ ਜੀ, ਮੈਨੂੰ ਪੁਰਾਣੀਆਂ ਚੀਜ਼ਾਂ ਬਾਰੇ ਪਤਾ, ਤਾਂ ਹੀ ਮੈਂ ਦੱਸ ਰਹੀ ਹਾਂ ਸਾਰੀਆਂ। ਆ ਚਰਖਾ, ਜਿਹੜਾ ਕਿ ਹੁਣ ਮੈਂ ਬਹੁਤ ਚਿੰਬੜੀ, ਮੈਂ ਚਰਖਾ ਸਿੱਖਣਾ।
ਹਾਂ, ਬਿਲਕੁਲ।
ਇਹ ਤਾਂ ਬੜਾ ਚਰਖਾ।
ਆ ਦੇਖੋ ਸੰਦ ਫੜੇ ਵਾਲੀ,
ਹਾਂ,
ਸੋਹਣਾ ਡੈਕੋਰੇਸ਼ਨ ਕੀਤੀ ਹੋਈ ਹੈ ਇੱਥੇ ਸਾਰੀ।
ਇਹ ਆਹ ਬਹੁਤ ਵਧੀਆ ਡੈਕੋਰੇਸ਼ਨ ਹੈ ਨਾ।
ਆ ਫੁਲਕਾਰੀਆਂ ਦਾ ਉਹ ਬਣਾਇਆ ਹੋਇਆ ਹੈ, ਫੁਲਕਾਰੀਆਂ ਦਾ
ਹੂੰ
ਕਿਸੇ ਨੇ ਕੋਈ ਨਾ ਕੋਈ ਰੂਪ ਦਿੱਤਾ ਵਾ, ਕਹਿਣ ਦਾ ਭਾਵ। ਉਧਰ ਵੀ ਦਿਖਾਣੀ ਆ। ਆ ਦੇਖੋ ਸਾਰਾ ਅਹ, ਪੱਟ ਦੇ ਖੱਦਰ ਵਗੈਰਾ ਹੋ ਗਿਆ ਸਾਰਾ, ਚੱਕੀ ਚਲਾਉਂਦੇ, ਲਾਲਟੇਨ ਵਗੈਰਾ ਹੋ ਗਈ ਹੈਨਾ।
ਹੂੰ
ਸਾਈਕਲ ਤਾਂ ਅੱਜ ਵੀ ਚੱਲ ਰਿਹਾ, ਪੁਰਾਣਾ ਪੱਖਾ। ਤੇ ਆਹ ਆਹ ਬਹੁਤ ਸੋਹਣੀ ਚੀਜ਼ ਆ, ਦੇਖੋ ਲਿਪਿਆ ਵਾ ਜੀ ਇਹ, ਐਨ ਸਜਾਇਆ ਵਾ, ਕਿੰਨਾ ਸੋਹਣਾ ਲੱਗਦਾ।
ਹੂੰ ਹੂੰ ਵਧੀਆ ਚੀਜ਼ ਲੱਗਦੀ ਹੈ।
ਉਧਰ ਉਹ ਵੀ ਦੇਖੋ,
ਇਹ ਤਾਂ ਬਿਲਕੁਲ ਪੁਰਾਣੀ ਲੁੱਕ ਦਿੱਤੀ ਵੀ ਇਹਨਾਂ ਨੇ, ਹਨਾ।
ਆ ਬਾਰੀ ਬਾਰੀ ਦਾ ਰੂਪ ਦਿੱਤਾ ਵਾ।
ਆਹ ਚੀਜ਼ਾਂ ਦੇਖ, ਇਹ ਆਹ ਦੇਖੋ।
ਹੂੰ ਆਪਣੇ ਆਪ ਚ ਦੀਵੇ ਬਾਲੇ ਵੇ ਮੰਨ ਲਓ।
ਹੈਂ, ਹਾਂ।
ਮੋਲੀਆਂ ਹੁਣ ਯਾਦ ਕਰਦੀ ਮੈਂ, ਉਹਨਾਂ ਨੂੰ ਕੀ ਕਹਿੰਦੇ ਹੁੰਦੇ ਸੀ?
ਉਹ ਗਾਗਰ ਪਈ ਆ।
ਆਹ ਮੋਲੀਆਂ ਸਰਦਾਰ ਜੀ।
ਹੂੰ।
ਲੈ ਮੈਂ ਪਾਣੀ ਭਰ ਲਿਆਵਾਂ,
ਹਾਂ, ਲਿਆ ਪਾਣੀ ਭਰ ਕੇ ਤੂੰ।
ਮੈਂ ਤਾਂ ਰਹਿ ਜੂ ਅੱਧੀ। ਏਦਾਂ ਵੀ ਰੱਖਦੇ ਹੁੰਦੇ ਸੀ।
ਹਾਂ, ਉਹ ਉਹ
ਆਮਨੇ ਵੀਰੇ ਵੈਸੇ ਮੰਨਦੇ ਨਾ ਜੇ ਮੈਨੂੰ ਨੌਲੇਜ ਆ।
ਉਹ ਮੈਨੂੰ ਲੱਗਦਾ ਬਲਦਾਂ ਦੇ ਗਲਾਂ ਦੀਆਂ ਉਹ ਹਨਾ ਟੱਲੀ,
ਉਹ ਕੀ ਕਹਿੰਦੇ ਤੇ ਟੱਲੀਆਂ।
ਟੱਲੀਆਂ, ਹੂੰ, ਟੱਲੀਆਂ ਟੱਲੀਆਂ ਬੋਲਦਾ ਨਹੀਂ ਉਹ।
ਬਲਦਾਂ ਦੀਆਂ ਟੱਲੀਆਂ ਹਨਾ, ਹਨਾ ਅਮਨ? ਹਾਂ,
ਹੂੰ ਚਲੋ, ਇਹ ਰਿਜ਼ਰਵਡ ਆ, ਮਤਲਬ ਕਿਸੇ ਨੇ ਕੀਤੇ ਹੋਏ ਆ।
ਵੈਸੇ ਇੱਥੇ ਇਹਨਾਂ ਨੇ ਬੈਠ ਕੇ ਪ੍ਰਸ਼ਾਦਾ। ਹਾਂ,
ਬੁੱਕ ਹੈ।
ਬੁੱਕ ਖੋਲੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਆਜੋ ਜੀ ਆਜੋ। ਆਪਣੇ ਆਪ ਚ ਇਹਦੇ ਵਿੱਚ ਕੁਛ ਨਾ ਕੁਛ ਕਾੜਨ ਨੂੰ ਸਬਜ਼ੀ ਹੋ ਗਈ, ਦੁੱਧ ਵੀ ਕਾੜ ਸਕਦੇ ਮੇਰੇ ਖਿਆਲ ਚ।
ਹੂੰ, ਥੱਲੇ ਇਹਦੇ ਲਾਈਟ ਵਾਲੀ ਹੋਈ ਆ, ਅੱਗੇ ਲੱਗਦੀ ਬਿਲਕੁਲ।
ਹਾਂ ਬਸ ਹੋਰ ਕਿਆ, ਦੇਖ ਲਓ।
ਹੂੰ, ਆਹ ਦਰਵਾਜ਼ਾ ਆਹ ਦੇਖ,
ਆਹ ਪਤਾ ਨਹੀਂ ਨੂੰ ਕੀ ਕਹਿੰਦੇ ਆ, ਦੇਖਿਓ। ਆ ਔਖਲੀ ਦਰਵਾਜ਼ਾ ਨਹੀਂ ਇਹ, ਇਹ ਬਾਰੀ ਆ, ਖਿੜਕੀ।
ਬਾਰੀ, ਖਿੜਕੀ, ਉਖਲੀ।
ਉਧਰ ਵੀ ਬਹੁਤ ਸੋਹਣੀ ਚੀਜ਼ਾਂ ਦੇਖੋ। ਅ ਚੁੱਲ੍ਹਾ ਬਾਲਿਆ ਵਾ ਉਹਦੇ ਵਿੱਚ, ਵੈਸੇ ਤਾਂ ਲਾਈਟ ਲੱਗੀ ਵੀ, ਮਤਲਬ ਕਹਿਣ ਦਾ ਭਾਵ ਆਇਆ ਵੀ ਸਬਜ਼ੀ ਰਿੱਝਦੀ ਆ ਜਾਂ ਕੁਛ ਵੀ ਕਹਿ ਦਈਏ, ਉਹ ਚੀਜ਼ਾਂ ਹੋ ਰਹੀਆਂ।
ਹੂੰ
ਤੇ ਇੱਧਰ ਚੁੱਲ੍ਹਾ ਬਣਾਇਆ ਵਾ, ਛੱਜ ਹਰ ਜਗ੍ਹਾ ਦੇਖਿਓ, ਛੱਜ ਵਧੀਆ ਚੀਜ਼।
ਹੂੰ, ਛੱਜ ਤਾਂ ਕਈ ਹੈ।
ਚਲੋ ਆ ਜਾਓ।
ਆਓ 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 ਆਓ, ਇੱਕ ਹੋਰ ਚੀਜ਼ ਦਿਖਾਣੀ ਆ। ਆ ਦੇਖੋ, ਜਮਨਾ ਜੱਟ ਹੋ ਗਿਆ ਹਨਾ, ਉਹਨਾਂ ਵਰਗੇ ਸਦੀਕ ਰਾਈ ਹੋ ਗਏ, ਉਵੇਂ ਗਾਣ ਦਾ ਰਿਪਰੈਜ਼ੈਂਟ ਕੀਤਾ। ਵੈਸੇ ਤਾਂ ਪਤਾ ਨਹੀਂ ਮੈਨੂੰ ਕਿਹਨਾਂ ਦੀ ਫੋਟੋ ਹੋਣੀ ਹੈ ਇਹ। ਆਹ ਨਾ ਜੀ ਘੜਾ ਏ, ਘੜੇ ਨੂੰ ਨਾ ਵਜਾ ਕੇ ਪਾਉਂਦੀਆਂ ਹੁੰਦੀਆਂ ਸੀਗੀਆਂ ਪਹਿਲਾਂ। ਆਹ ਹੈਗੀ ਆ ਪੀਂਘ, ਜਿਵੇਂ ਹੁਣ ਸੌਣ ਮਹੀਨਾ ਆਉਣਾ, ਮੈਂ ਮਹੀਨਾ ਲਾ ਕੇ ਆਉਣਾ, ਸਵਾ ਮਹੀਨਾ, ਫੇਰ ਸੌਣ ਕੱਟਣ ਜਾਂਦੀਆਂ ਹੁੰਦੀਆਂ ਲੇਡੀਜ਼।
ਹੂੰ ਠੀਕ ਠੀਕ ਆ, ਠੀਕ ਆ।
ਤਾਂ ਆ ਵੀ ਕਿੰਨੀ ਸੋਹਣੀ ਜਗ੍ਹਾ ਦੇਖੋ।
ਹਾਂ, ਇਹ ਵੀ ਵਧੀਆ ਚੀਜ਼ ਹੈ ਨਾ।
ਸੀ ਯਾਰ,
ਇਹ ਯਾਰ ਬਹੁਤ ਵਧੀਆ ਚੀਜ਼ ਬਣਾਈ ਵੀ ਹੈ ਇਹ ਫੈਮਿਲੀ ਵਾਸਤੇ।
ਬਹੁਤ ਬਹੁਤ thank you ਅਗਲੇ ਵੀਰੇ, ਤਾਂ ਸਭ ਕੁਝ ਯਾਦ।
ਹਾਂ ਬਿਲਕੁਲ, ਇਹ ਸਾਡੇ ਇਹ ਸਾਡੇ ਅਮਨ ਨੇ ਹੀ ਯਾਦ ਕਰਾਇਆ ਭਾਈ, ਕਹਿੰਦਾ ਵੀ ਹਵੇਲੀ ਵੀ ਘੁੰਮ ਚੱਲਦੇ ਆ, ਤੇ ਅਸੀਂ ਕਿਹਾ ਚੱਲ ਕੋਈ ਨਾ, ਹੁਣ ਤੂੰ ਨਾ ਕਹੀਂ ਵੀ ਹਵੇਲੀ ਨਹੀਂ ਆਏ।
ਟੂਟੀਆਂ, ਰਬਾਬ।
ਚੱਲ ਹੁਣ ਲੇਟ ਲੇਟ ਤਾਂ ਹੋਏ ਵੀ ਹੁਣ ਹਵੇਲੀ ਘੁੰਮ ਚੱਲਦੇ।
ਆ ਦੇਖੋ, ਆ ਦੇਖੋ,
ਵਧੀਆ ਚੀਜ਼ ਬਣਾਈ।
ਨਹੀਂ ਨਹੀਂ, ਬਹੁਤ ਵਧੀਆ ਯਾਰ, ਪੁਰਾਣਾ ਕਲਚਰ ਦੇਖ ਕੇ ਨਾ, ਪੁਰਾਣਾ ਕਲਚਰ ਦੇਖ ਕੇ ਉਦਾਂ ਦਿਲ ਖੁਸ਼ ਹੋ ਜਾਂਦਾ।
ਆ ਇਹ ਦੁੱਧ ਵਾਲੀ ਕਾੜਨੀ।
ਕਾਲ ਨਹੀਂ।
ਹਾਂ, ਆਹ ਦੇਖ, ਕੱਲ ਚੱਲਦੀ ਸੀ ਨਾ ਗੱਲ ਆਪਣੇ ਕਾੜਨੀ ਦੀ, ਜਦ ਅਸੀਂ ਉਹ ਕਰਦੇ ਤੇ ਖੋਆ ਕਾੜਦੇ ਤੇ ਨਾ,
ਹਾਂ,
ਹਾਂ,
ਜਾਂ ਸਾਡੇ ਕਾੜਨੀ ਦੀ ਗੱਲ ਚੱਲੀ ਦੀ।
ਆਹ ਪਤਾ ਨੀ ਕੀ ਚੀਜ਼ ਸੀ ਇਹਨੂੰ, ਪਤਾ ਨੀ ਕੀ ਕਹਿੰਦੇ ਆ।
ਇਹ ਮੈਨੂੰ ਲੱਗਦਾ ਦੂਆ
ਇਹ ਪਤਾ ਨਹੀਂ ਕਿਆ ਯਾਰ, ਖਾਸਾ ਬੜਾ
ਦੂਆ ਦੂਈ ਆ ਇਹ।
ਨਹੀਂ, ਅੱਗ ਬਲਦੀ ਇਹਦੇ ਥੱਲੇ ਨੂੰ ਵੀ,
ਅੱਗ ਬਲਦੀ ਆ।
ਮੈਂ ਆਉਂਗੀ ਨਾ ਉੱਪਰ ਨੂੰ ਇਹਦਾ ਨਾ।
ਅੱਗ ਬਲਦੀ ਇਹਦੇ ਥੱਲੇ ਵੀ।
ਹੂੰ, ਚੱਲ ਹੋਣਾ ਕੁਛ ਸਾਨੂੰ।
ਚਲੋ ਕਮੈਂਟਾਂ ਦੇ ਵਿੱਚ ਦੱਸ ਦਿਓ ਜੀ ਕਿਆ ਚੀਜ਼ ਹੈ।
ਹਾਂ, ਸਾਡੀ ਫੈਮਿਲੀ ਨੇ ਦੱਸ ਦੇਣਾ ਵੀ ਇਹ ਕਿਆ ਚੀਜ਼ ਆ, ਪੁਰਾਣੀਆਂ ਮਾਤਾ ਵੀ ਦੇਖਦੀਆਂ ਹੀ ਆ ਸਾਨੂੰ, ਹਨਾ। ਤੇ ਆਹ ਦੇ ਤਵੀ ਕਿੱਡੀ ਲੈ,
ਸਰਦਾਰ ਜੀ ਬੈਠੇ, ਤੁਹਾਨੂੰ ਗਰਮ ਗਰਮ ਪ੍ਰਸ਼ਾਦਾ ਲੈ ਕੇ ਆਵਾਂਗੇ।
ਇਹੋ ਜਿਹਾ ਚੁੱਲ੍ਹਾ ਚਾਹੀਦਾ ਬਾਈ।
ਲੈ ਚਮਕ ਨਾ ਮਾਰਿਓ।
ਹਾਂ,
ਧੂੰਆਂ ਬਹੁਤ ਉੱਠਦਾ।
ਧੂੰਆਂ ਹੋ ਗਿਆ।
ਹਾਂ, ਪਤਾ ਨੀ। ਅੱਛਾ, ਇਹ ਉਹ ਆ ਚੱਕਰੇ ਦਾ ਰੂਪ।
ਹੂੰ,
ਆਹ ਦੇਖੋ, ਕੁੰਡੀ ਸੋਟਾ ਲਿਆਓ, ਮਿਰਚਾਂ ਕੁੱਟੀਏ ਬੰਨਿਆ ਵਾ ਨਾਲ, ਹਾਂ, ਇਹ ਚੱਕ ਕੇ ਮਾਰਦੇ ਨੂੰ।
ਉਹ ਉਹ ਲੋਕ ਲਾਇਆ ਵਾ ਉਹਨੂੰ, ਇਹਨਾਂ ਸੋਟਾ ਹੀ ਚੱਕ ਲੈ ਜੂਗਾ ਅਗਲਾ।
ਹਾਂ, ਹੂੰ, ਸਹੀ ਹੈ। ਇੱਧਰ ਛਕਣ ਲੱਗੇ ਵੇ ਜੀ ਸਾਰੇ ਪ੍ਰਸ਼ਾਦੇ।
ਮਿਊਜ਼ਿਕ ਦਾ ਤਾਂ ਨਹੀਂ ਵਿੱਚ ਕੋਈ ਚੱਕਰ ਜੈਸਮੀਨ? ਲਓ ਜੀ, ਆ ਗਿਆ ਖੂਹ ਹੈ, ਪਾਣੀ ਵੀ ਹੈਗਾ ਵਿੱਚ। ਖੜ ਜਾ ਖੜ ਜਾ ਇੱਕ ਮਿੰਟ, ਇੱਧਰ ਲਾਈਟ ਪੈਂਦੀ ਉਧਰੋਂ।
ਵੀਰੇ ਸ਼ੂਟ
ਹਾਂ, ਹੁਣ ਠੀਕ ਆ।
ਇੱਧਰ ਤੇ ਆ ਕੇ ਲਿਆਓ। ਨਾਲ ਦੀ ਨਾਲ ਭਾਈ ਸਾਡਾ ਰੀਲਾਂ ਦਾ ਪ੍ਰੋਸੈਸ ਵੀ ਜਾਰੀ ਹੈ।
ਹਾਂ ਲੈ ਭਾਈ ਜੈਸਮੀਨ, ਉਹ ਪਾਣੀ ਤਾਂ ਚੋ ਗਿਆ ਸਾਰਾ ਵਿੱਚ ਨੂੰ।
ਫਿਰ ਉਹ ਥੱਲੇ ਗਲੀਆਂ ਕੱਟੀਆਂ ਹੋਈਆਂ। ਵੀਰ ਰੁਕ ਜਾ, ਹੁਣ ਲੱਗੀ।
ਨਹੀਂ, ਇਹ ਵਧੀਆ ਸਿਸਟਮ ਆ ਯਾਰ ਬਣਾਇਆ ਵਾ ਹਨਾ, ਨਾਲੇ ਅਗਲੇ ਦਾ ਦਿਲ ਰੱਖੋ ਜਿੰਨਾ ਵੀ ਹਾਂ ਪਾਣੀ ਕੱਢ ਲਿਆ ਵਿੱਚ ਤੋਂ, ਪਰ ਪਾਣੀ ਫੇਰ ਵਿੱਚੇ। ਹੈਂ, ਇੱਧਰ ਘੜਾ ਚਕਾਉਂਦਾ ਹੋਇਆ ਜਵਾਨ।
ਚਲੋ ਦੱਸ ਵਧੀਆ ਬਣੀ।
ਦੇਖਣ ਵਾਲੀਆਂ ਚੀਜ਼ਾਂ ਹਨ, ਛੇੜਨ ਵਾਲੀਆਂ ਨਹੀਂ।
ਇਹ ਪਤਾ ਕਿਆ ਹੈ? ਜਿੱਥੇ ਤੱਕ ਮੈਨੂੰ ਲੱਗਦਾ ਇਹ,
ਉਹ ਸਹੀ ਲਿਖਿਆ ਵਾ, ਇਹ ਦੇਖਣ ਵਾਲੀਆਂ ਚੀਜ਼ਾਂ ਹਨ, ਛੇੜਨ ਵਾਲੀਆਂ ਨਹੀਂ।
ਪਤਾ ਕਿਆ ਹੈ, ਦੇਖਤੇ ਤੱਕ ਮਲਕੀ ਕੀਮਾ ਦੀ ਲੱਗਦੀ। ਕਹਿੰਦੇ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ, ਕੀਮਾ ਕੋਲੇ ਆ ਕੇ ਬੇਨਤੀ ਗੁਜ਼ਾਰੇ, ਇੱਕ ਛੰਨਾ ਦੇ ਦੇ ਪਾਣੀ ਦਾ, ਤੂੰ ਪਤਾ ਨਹੀਂ ਕਿਆ ਵੀ ਇੱਕ ਤੁੱਕਾ ਪਾਣੀ ਦਾ ਪਿਲਾ ਦੇ ਸਾਨੂੰ, ਉਹ ਗੱਲ ਕਹਿਣਾ ਚਾਹੁੰਦੇ ਆ ਇੱਥੇ।
ਹਾਂ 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 ਠੀਕ ਆ।
ਤੇ ਚਲੋ ਚੱਲੀਏ ਹੁਣ ਅੱਗੇ। ਬੇਸਬਰੀ ਤੋਂ ਮਤਲਬ ਬੇਸਬਰ ਜੇ ਹੋਇਆ ਵਾ ਵੀ ਸਭ ਕੁਝ ਕਵਰ ਕਰ ਲਈਏ।
ਹਾਂ ਠੀਕ ਆ ਠੀਕ ਆ।
ਇੱਥੇ ਕਾਊਂਟਰ ਵੀ ਲੱਗੇ ਨੇ ਆਈਸਕ੍ਰੀਮ।
ਨਹੀਂ ਉਹਦੇ ਕਾਊਂਟਰ ਹਾਂਜੀ ਸਭ ਕੁਛ ਜਾਏ ਆ, ਜੋ ਕੁਛ ਵੀ ਤੁਸੀਂ ਖਾਣਾ ਪੀਣਾ ਉਹ ਖਾ ਪੀ ਸਕਦੇ ਹਨ। ਲੈ ਭਾਈ ਜੈਸਮੀਨ ਤਾਂ ਬੈਠ ਗਈ ਟਰੈਕਟਰ ਪਰ। ਟਰੈਕਟਰ ਦਾ ਇਹਨੂੰ ਉਦਾਂ ਵੀ ਬਹੁਤ ਸ਼ੌਂਕ ਆ, ਮੈਨੂੰ ਵੀ ਕਹੀ ਜਾਂਦੀ ਮੈਨੂੰ ਟਰੈਕਟਰ ਸਿਖਾ ਦਿਓ।
ਮੈਂ ਕਣਕ ਮੈਂ ਕਣਕ ਵੱਢੀ ਆ, ਮੈਂ ਕਣਕ ਕਣਕ ਵੱਢੀ ਆ ਮੈਂ ਕਣਕ ਆ ਗਈ।
ਹਾਂ ਜ਼ਿਆਦਾ ਤੇਜ਼ ਨਾ ਭਜਾਈ, ਤੇਜ਼ ਬਹੁਤ ਭਜਾਂਦੀ ਤੂੰ ਟਰੈਕਟਰ।
ਉਹ ਥੱਲੇ ਨਾ ਦੇ ਦਿਓ।
ਨਹੀਂ ਨਹੀਂ,
ਮੂਹਰੇ ਦਿਓਰ ਖੜਾ, ਦਿਓਰ ਨੂੰ ਥੱਲੇ ਨਾ ਦੇ।
ਮੈਂ ਕਿਹਾ ਥੱਲੇ ਨਾ ਦੇ ਦਿਓ ਕਿਤੇ।
ਇੱਕ ਪਾਸੇ ਨੂੰ ਮੋੜੀ ਜਾਂਦੀ ਸਟੀਅਰਿੰਗ।
ਮੈਂ ਤਾਂ ਥੱਕ ਗਈ,
ਹਾਂ
ਬਹੁਤ ਕੰਮ ਤਾਂ ਖੇਤਾਂ 'ਚ।
ਭਾਂਡੇ ਜੇ
ਨਹੀਂ ਉਦਾਂ ਦੇਖ ਲੈ ਵੈਸੇ ਆ ਇੰਡੀ ਇੰਡੀਕੇਟਰ ਲਾਈਟਾਂ ਵੀ ਬਲਦੀਆਂ।
ਸਾਡੇ ਕੋਲ ਹੁੰਦਾ ਤਾਂ ਮੈਸੀ, ਹੁਣ ਵੀ ਹੈਗਾ।
ਹਾਂ ਸਾਰਾ ਕੁਝ ਵਧੀਆ ਬਣਾਇਆ ਵਾ ਐਨ।
ਹਾਂ, ਆਜੋ ਅੱਗੇ ਚੱਲਦੇ ਹਾਂ।
ਚਲੋ ਜੀ ਫਿਰ ਅੱਗੇ ਦਿਖਾਉਂਦੇ ਤੁਹਾਨੂੰ ਚੀਜ਼ਾਂ ਦਾ ਉਰੇ ਬਾਈ ਜੀ ਬਹੁਤ ਆ ਦੇਖਣ ਨੂੰ। ਇੱਧਰ ਆ ਗਈਆਂ ਦੁਕਾਨਾਂ, ਆਹ ਦੇਖੋ ਪੁਰਾਣੀਆਂ ਦੁਕਾਨਾਂ ਸੱਭਿਆਚਾਰ ਵਾਲੀਆਂ, ਤੂੰਬੀਆਂ ਪਈਆਂ ਤੂੰਬੀਆਂ।
ਉਹ ਨਾ ਜਾ ਪਾਗਲ ਹੋਣੇ ਪਾਗਲ ਉਹਦੇ ਪਾਗਲ ਨਹੀਂ ਹੋਣਾ।
ਹਾਂ
ਕਿੰਨਾ ਕੁਛ ਆ ਪੁਰਾਣਾ ਤੇ ਤੂੰਬੀਆਂ
ਤੂੰਬੀਆਂ।
ਵਜਾਉਣਾ ਵੀ ਆਉਣਾ ਚਾਹੀਦਾ ਹੈ।
ਮੁੰਡਾ ਲੈਣਾ ਹੈ?
ਤੂੰਬਾ
ਲੈਣਾ ਮੁੰਡਾ?
ਲੈ ਚੱਲਦੇ ਆ ਯਾਰ।
ਲੈ ਲੈਣਾ
ਮੈਂ ਚਾਹੁੰਦੇ ਹੋ।
ਮੁੰਡਾ ਵੈਸੇ ਬਾਈ ਘਰਾਂ ਇੱਕ ਤਾਂ ਜ਼ਰੂਰੀ ਚਾਹੀਦਾ ਹੁੰਦਾ।
ਅੱਛਾ, ਕਿਹਦੇ ਪਰ ਫੇਰ ਤੈਨੂੰ?
ਹਾਂ ਨਹੀਂ ਨਹੀਂ ਚਾਹੀਦਾ ਇੱਕ ਤਾਂ।
ਹਾਂ
ਇਹ ਥੋੜਾ ਛੋਟਾ ਹੈ ਨਾ।
ਹਾਂ, ਛੋਟਾ
ਚੱਲ ਬਾਹਰ ਆ ਜਾ, ਬਾਹਰ ਬਾਹਰ।
ਹਾਂਜੀ, ਆਓ ਨਹੀਂ ਵਾਲਾ ਬਾਹਰ ਵੀਡੀਓ ਕਰਨੀ ਬਾਹਰ ਅੰਦਰ ਅੰਦਰ ਇੰਨੇ ਤੁਸੀਂ ਬਾਹਰ ਦਿਖਣਾ ਪੂਰਾ।
ਸੌਰੀ ਭਾਜੀ, ਸੌਰੀ ਸੌਰੀ ਸੌਰੀ। ਡਮਰੂ ਵਗੈਰਾ ਵੀ ਪਈਆਂ ਜੀ, ਉਹ ਵੀ ਪਿਆ ਹੈ, ਤੂੰਬੀਆਂ ਵਗੈਰਾ ਵੀ ਪਈਆਂ ਹੈ। ਆਹ ਪਤਾ ਕੀ ਹੈ, ਅੱਛਾ, ਲੈ ਲਾ ਮੈਂ ਲੈ ਲਾ ਐ ਵਾਲਾ ਹੋਣਾ ਇਹ ਆ ਦੇਖੋ, ਲੈ ਲਾ ਮੈਂ ਲੈ ਲਾ
ਇਹ ਹਵਾ ਵਾਲਾ ਇਹ ਐਦਾਂ ਖੁੱਲਣਾ ਇਹ। ਹਾਂ,
ਆ ਚੀਜ਼ਾਂ
ਆ ਬੱਚਿਆਂ ਵਾਲੇ, ਬੱਚਿਆਂ ਦੀਆਂ ਗੇਮਾਂ ਨੇ ਬਹੁਤ ਰੌਲਾ ਪਾਇਆ ਵਾ, ਤਾਂ ਹੁਣ ਮਾੜੀ ਸ਼ਾਂਤੀ ਜੀ ਹੋਈ ਆ, ਹੁਣ ਰੁਕੀਆਂ ਗੇਮਾਂ।
ਸਾਜ ਮੰਜੇ ਕਿੰਨੇ ਵਧੀਆ ਵਧੀਆ।
ਮੰਜੇ ਦੇ ਮੰਜੇ ਦੇਖ ਅਮਰ, ਕਿਆ ਵਧੀਆ ਵਧੀਆ
ਮੰਜੇ ਹੈ ਵੀ ਦੇਖ ਕਿੰਨੇ ਮੰਜੇ।
ਬੈਠੋ,
ਮੰਜੇ ਦੇ ਭਾਅ ਵੀ ਬਹੁਤ ਨਿੱਗਰ, ਇਹਦੇ ਪਤਾ ਚਾਹੇ ਦਸ ਜਣੇ ਬਹਿ ਜਾਓ ਤਾਂ ਨਹੀਂ ਹਿੱਲਣਾ।
ਵਧੀਆ ਵਧੀਆ।
ਉਹਦਾ ਦੌਣ ਕਸਨੇ ਆਹੀ ਉਹੀ ਵਿੱਚ ਲੱਤ ਬੈਠਾ।
ਹੂੰ ਹੂੰ।
ਚਲੋ ਫਿਰ ਚਲੋ
ਤੇ
ਦਿਖਾਣੇ ਆ ਜੀ ਫਿਰ ਥੋੜੇ ਟਾਈਮ ਤੱਕ ਕੁਛ ਹੋਰ ਵੀ।
ਆਹ ਦੇਖੋ ਬਾਈ, ਆਹ ਚੀਜ਼ ਸਾਡੀ ਫੈਮਿਲੀ ਵਾਸਤੇ, ਜਿੱਦਾਂ ਹੁਣ ਸਾਨੂੰ ਇੰਗਲੈਂਡ ਤੋਂ ਦੇਖ ਰਹੇ ਆ ਜੀ ਲੋਕ, ਕਹਿੰਦਾ ਚਿੱਤ ਕਰੇ ਗੱਡੀ ਇੰਗਲੈਂਡ ਤੋਂ ਪੰਜਾਬ ਵੱਲ ਨੂੰ ਮੋੜ ਲਵਾਂ।
ਆ ਦੇਖੋ, ਕਹਿੰਦੇ ਟਾਂਗਾ ਆ ਗਿਆ ਕਚਹਿਰੀਆਂ ਖਾਲੀਓ ਖਾਲੀ ਮਿੱਤਰਾਂ ਨੂੰ ਕੈਦ ਹੋ ਗਈ।
ਹਾਏ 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 ਹਾਏ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਆਹ ਚੀਜ਼ ਆ ਗੱਲਬਾਤ ਐਨ ਬਣਾਈ ਵੀ ਟਾਂਗੇ ਦੀ ਹੈ।
ਟਾਂਗਾ ਆ ਗਿਆ ਕਚਹਿਰੀਓਂ ਖਾਲੀ, ਮਿੱਤਰਾਂ ਨੂੰ ਕੈਦ ਹੋ ਗਈ। ਗਾਣਾ ਇਹ।
ਹਾਂ ਹਾਂ ਦੇ ਬਿਲਕੁਲ, ਹਾਂ
ਅੱਗੇ ਆਓ,
ਬਾਈ, ਬਹੁਤ ਵਧੀਆ ਚੀਜ਼ਾਂ ਐ ਦੇਖਣ ਨੂੰ।
ਆ ਵੀ ਚੀਜ਼ ਦਿਖਾਓ।
ਸਾਡਾ ਉਰੇ ਰੁਕਿਆ ਦਾ ਨਾ ਮੁੱਲ ਪੈ ਗਿਆ ਵੈਸੇ, ਦਿਲ ਖੁਸ਼ ਹੋ ਗਿਆ, ਐਨ ਦਿਲ ਬਾਗੋ ਬਾਗ ਹੋ ਗਿਆ। ਆਹ ਵੀ ਚੀਜ਼ਾਂ ਦੇਖੋ, ਪੁਰਾਣਾ ਕਲਚਰ ਹਨਾ। ਆ ਦਰਵਾਜ਼ਾ ਕਿੰਨਾ ਸੋਹਣਾ ਹੈ, ਲੈ ਕਿਆ ਬਾਤ ਹੈ, ਲੱਕੜ ਦਾ।
ਆ ਦੇਖੋ, ਆ I think ਆ ਹਲਦੀ ਆ, ਆ ਹਲਦੀ ਆ, ਆ ਲਾਲ ਮਿਰਚਾਂ, ਆਹ ਪਾਣੀ ਵਾਲੀ ਬੋਤਲ ਹੁੰਦੀ ਸੀਗੀ ਜੀ।
ਮਿਰਚਾਂ ਕੁੱਟਣੇ ਵਾਲੀਆਂ ਕੁੰਡੀਆਂ। ਹਾਂ
ਇਹ ਚ ਪਕਵਾਨ ਬਣਾਉਣੇ ਨਾਲ ਜੋੜਿਆ ਵਾ ਉਹ।
ਹੂੰ ਹਾਂ
ਆ ਵੀ ਦੇਖੋ, ਤੁਹਾਨੂੰ ਆ ਕੇ ਦਿਖਾਓ ਸਿਲਵੱਟਾ।
ਹੂੰ, ਬਹੁਤ ਵਧੀਆ ਯਾਰ।
ਉਹ ਕਹਿੰਦੀਆਂ ਹੁਣ ਕਿੰਨੀਆਂ ਖਤਮ ਜਿਹੀਆਂ ਹੀ ਹੋ ਗਈਆਂ ਹਨਾ।
ਪਹਿਲਾਂ ਹਾਂ ਪਹਿਲਾਂ ਹੁੰਦੀਆਂ ਦੀਆਂ ਇਹ ਸਾਡੇ ਕੋਲ ਦੁੱਧ ਨੂੰ।
ਹਾਂ, ਅਚਾਰ ਵਾਲੀਆਂ ਬਰਨੀਆਂ, ਬਰਨੀਆਂ ਸਾਡੇ ਇੱਕ ਦੋ ਪਈਆਂ ਹਲੇ ਵੀ।
ਹੂੰ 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 ਤੇ ਬਹੁਤ ਵਧੀਆ ਚੀਜ਼ਾਂ ਯਾਰ ਦੇਖਣ ਨੂੰ।
ਆ ਦੇਖੋ,
ਆ ਅਚਾਰ ਵਾਲੀਆਂ ਬਰਨੀਆਂ, ਤਵੀ ਬਹੁਤ ਬੜੀ ਆ ਯਾਰ, ਇਹੋ ਜਿਹੀ ਤਵੀ ਚਾਹੀਦੀ ਆ ਭਈਏ ਭਈਏ ਲੱਗੇ ਵੇ ਹੁੰਦੇ ਖੇਤਾਂ 'ਚ, ਫੇਰ ਪੂਰੀਆਂ ਹੁੰਦੀਆਂ।
ਫੁਲਕਾਰੀ ਕੱਢਣੀ ਆ।
ਐ ਕਿਆ ਬਾਤ ਹੈ, ਪੂਰਾ ਵਿਊ ਤੁਹਾਨੂੰ ਦਿਖਾਵਾਂ। ਬਹੁਤ ਵਧੀਆ ਚੀਜ਼ ਐ ਐਨ ਬਣਾਈ ਹੋਈ। ਆ ਮੰਜਾ ਅੱਗੇ ਏਦਾਂ ਸਪੀਕਰ ਲਾਉਂਦੇ ਹੁੰਦੇ ਤੇ ਮੰਜਿਆਂ ਪਰ।
ਕਹਿੰਦੇ ਮੁੜ ਮੁੜ ਯਾਦ ਸ- ਸੁਣੋ ਤਾਂ ਸਰਦਾਰ ਜੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਹੋਕਾ ਦਿੰਦੀ ਫਿਰਦੀ ਬੇਬੇ ਫਲੀਆਂ।
ਹੈਂ ਹਾਂ, ਫਲੀਆਂ ਦੀ।
ਇਹ ਆਸ਼ਾ ਸਿੰਘ ਮਸਤਾਨਾ, ਸੁਰਿੰਦਰ ਕੌਰ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਕੋਇਲ ਕਿਹਾ ਜਾਂਦਾ, ਬਹੁਤ ਸੋਹਣਾ ਗਾਉਂਦੇ ਹੁੰਦੇ ਸੀਗੇ।
ਹੂੰ
ਠੀਕ ਆ, ਆਹ ਆਪਣਾ ਪੁਰਾਣਾ ਜ਼ਮਾਨਾ ਪਤਾ ਹੀ, ਇੱਧਰ ਫੁਲਕਾਰੀ ਕੱਢ ਰਹੀ ਆ।
ਹਾਂ, ਇਧਰ ਬਾਈ ਫੁਲਕਾਰੀ ਬਹੁਤ ਦੇਖ ਲਾ, ਮਿਹਨਤ ਬਹੁਤ ਆਈ ਵੀ ਹੈ ਨਾ ਇਹ ਚੀਜ਼ਾਂ ਪਰ ਬਣਾਉਣ ਨੂੰ।
ਚਲੋ ਸਾਨੂੰ ਤਾਂ ਹਜੇ ਫੇਰ ਵੀ ਇਸ ਚੀਜ਼ਾਂ ਬਾਰੇ ਤਕਰੀਬਨ ਤਕਰੀਬਨ ਪਤਾ ਹੀ ਆ ਵੀ ਕਿਹੜੀ ਚੀਜ਼ ਕਿਵੇਂ ਆ, ਕਿਹੜੀ ਕੀ ਆ, ਪਰ ਗਾਹਾਂ ਦੀ ਜਨਰੇਸ਼ਨ ਆ ਜਿਹੜੀ, ਉਹਨਾਂ ਦਾ ਉਹਨਾਂ ਨੂੰ ਨਹੀਂ ਪਤਾ ਇਹ ਚੀਜ਼ਾਂ ਦਾ। ਉਹਨਾਂ ਦਾ ਮੁਸ਼ਕਲ ਆ ਭਾਈ, ਉਹਨਾਂ ਨੂੰ ਦਿਖਾਈਆਂ ਜਾਣ ਇਹ ਚੀਜ਼ਾਂ। ਹਾਂ, ਅੱਗੇ ਭੰਗੜਾ ਵੀ ਚੱਲਦਾ। ਲੈ ਭਾਈ ਆ ਚੱਲ ਰਿਹਾ ਗਿੱਧਾ, ਮੁਟਿਆਰਾਂ ਪਾ ਰਹੀਆਂ ਇਹ ਗਿੱਧਾ ਜੀ। ਪੁਰਾਣਾ ਕਲਚਰ ਬੱਚਿਆਂ ਨੂੰ ਦਿਖਾਉਣ ਵਾਸਤੇ ਇਹ ਚੀਜ਼ ਬਹੁਤ ਵਧੀਆ। ਆ ਬਾਂਸ ਦਾ ਦਰਖਤ ਖੜਾ, ਬਾਂਸ ਦਾ।
ਆ ਦੇਖੋ ਜੀ, ਪਾਥੀਆਂ ਲਾਈਆਂ ਵੀਆਂ, ਕੁੱਪ ਆ ਗਿਆ।
ਹਾਂ, ਕੁੱਪ ਨਹੀਂ ਆਏ, ਗੁਹਾਰਾ ਲਾਇਆ ਵਾ ਪਾਥੀਆਂ ਦਾ, ਪਾਥੀਆਂ ਵਾਲਾ ਗੁਹਾਰਾ ਇਹ।
ਪਾਥੀ ਵਾਲਾ ਹੈ, ਮੈਂ ਤੂੜੀ ਵਾਲਾ, ਪਾਥੀ ਵਾਲਾ ਗੁਹਾਰਾ, ਪਰ ਪਾਥੀਆਂ।
ਹਾਂ, ਕੁੱਪ ਨਹੀਂ ਹੈਗਾ ਇਹ, ਉਹ ਪਾਥੀਆਂ ਲਾਈਆਂ ਵੀ ਆਦੇ ਕੰਧ ਤੇ। ਹਾਂ,
ਚਲੋ ਫਿਰ ਆ ਜਾਓ ਸਰਦਾਰ ਜੀ, ਕੁਝ ਵਿਊਅਰਸ ਆਪ ਆ ਕੇ ਵੀ ਦੇਖਣਗੇ।
ਨਹੀਂ ਚੱਲ ਸਾਡਾ ਫਰਜ਼ ਬਣਦਾ ਉਹਨਾਂ ਨੂੰ ਦਿਖਾਣਾ।
ਨਹੀਂ, ਮੈਂ ਮੰਨ ਗਈ ਤੁਹਾਡੀ ਗੱਲ, ਕੁਛ ਆਪ ਆ ਕੇ ਵੀ ਦੇਖਣ ਲਈ ਛੱਡ ਦੋ।
ਹਾਂ, ਚਲੋ ਉਹਨਾਂ ਨੇ ਤਾਂ ਭਲਾ ਜਦੋਂ ਆਣਾ ਜੀ, ਜਦੋਂ ਵੀ ਆਏ ਇੱਧਰ ਦੇ ਏਰੀਏ ਦੇ ਹੀ ਆ ਵੈਸੇ, ਜ਼ਿਆਦਾ ਬਾਹਰ ਗਏ ਵੀ ਲੋਕ।
ਹਾਂ ਹਾਂ,
ਬਹੁਤ ਵਧੀਆ ਵਿਊ ਆ ਜੀ।
ਆ ਗਿਆ ਜੀ ਸਾਡਾ। ਆਪਣੀ ਰੋਟੀ ਆਇਓ ਖਾਣਾ,
ਰੋਟੀ ਆਊਗੀ ਹੁਣ।
ਰੋਟੀ ਆ ਜਾਣੀ।
ਦੇਖ ਵੀ ਲਓ।
ਨਾ ਨਾ, ਰੋਟੀ ਲਿਖਾਈ ਵੀ ਉਹਨੂੰ ਛੇ ਲਿਖਾਈਆਂ ਦੀਆਂ, ਬਾਕੀ ਅਸੀਂ ਕਿਹਾ ਚਲੋ ਨਾਲ ਦੀ ਨਾਲ ਗਰਮ ਗਰਮ ਮੰਗਾ ਲਾਂਗੇ।
ਓਕੇ ਜੀ, thank you sir ਨਾ ਮਾਣ ਬਖਸ਼ਣ ਲਈ।
ਆ ਜਾਣੀ ਹੁਣ ਰੋਟੀ ਵੀ ਬਸ।
ਤੁਹਾਨੂੰ ਭੁੱਖ ਲੱਗੀ ਵੀ ਹੋ?
ਬਹੁਤ ਜ਼ਿਆਦਾ।
ਸ਼ੁਕਰ ਸ਼ੁਕਰ। ਅਸੀਂ ਦੋਹੇ ਕੱਦੇ ਰਾਸਤੇ 'ਚ ਕਹਿੰਦੇ ਆ ਗੱਡੀ ਉਹ ਨਹੀਂ ਰੋਕਣ ਚ ਆਇਆ ਬੰਦਾ, ਗੱਡੀ ਉਹ ਨਹੀਂ ਰੋਕਣ ਚ ਆਏ।
ਉਹ ਗੱਡੀ ਫਿਰ ਹੁਣ ਉਹ ਪਿੱਛੇ ਰੋਡ ਸਾਫ਼ ਤਾਂ ਮੈਨੂੰ ਆਏ ਤਾਂ ਵੀ ਚਲੋ ਹਨੇਰੇ ਤੋਂ ਪਹਿਲਾਂ ਪਹਿਲਾਂ ਜਿੰਨੀ ਬਾਟ ਵੱਢ ਹੋ ਜਾਵੇ ਉਨੀ ਜ਼ਿਆਦਾ ਵਧੀਆ।
ਹਾਂ, ਪਰ ਲਾਸਟ ਚ ਆ ਕੇ ਅਸੀਂ ਦੋਹਾਂ ਨੇ ਤੁਹਾਡੇ ਪਰ ਧਾਵਾ ਬੋਲ ਹੀ ਦਿੱਤਾ ਵੀ ਹੁਣ ਤਾਂ ਰੋਕੇ ਲੋ।
ਹੁਣ ਫਿਰ ਆਪਣੇ ਏਰੀਏ 'ਚ ਆ ਗਏ, ਨੇੜੇ ਆ ਗਏ, ਹੁਣ ਤਾਂ ਫਿਰ ਚਲੋ ਆਏ ਆ ਵੀ ਚਲੋ।
ਮੇਰਾ ਸਰਦਾਰ ਦਾ ਵਸ ਨਹੀਂ ਚੱਲਿਆ, ਇਹ ਹੋ ਗਏ ਸੀਗੇ ਬੇਬਸ।
ਹਾਂ ਹਾਂ।
ਠੀਕ ਆ ਜੀ, ਅਸੀਂ ਹੁਣ ਛਕ ਲਈਏ, ਪ੍ਰਸ਼ਾਦਾ ਵੀ ਆ ਰਿਹਾ ਹੈ ਜੀ। ਫਿਰ ਲਓ ਵੀ, ਅਮਨੇ ਵੀਰੇ ਨੇ ਸਾਰਾ ਢਾਬਾ ਖਾਲੀ ਕਰਤਾ ਜੀ।
ਚਲੋ ਜੀ।
ਹਲੇ ਵੀ ਕੌਲੀਆਂ ਖਾਲੀ ਦਿਖ ਰਹੀਆਂ, ਦੱਸ ਕਿਆ ਕਰੀਏ ਅਸੀਂ। ਅਸੀਂ ਪਹਿਲਾਂ ਪੁੱਛਣਾ ਸੀ ਵੀ ਇੰਨਾ ਕੁ ਹੈਗਾ ਖਾਣਾ ਪੀਣਾ। ਹਾਂਜੀ ਸਰਦਾਰ ਜੀ, ਕਾਤੇ ਕੀਤਾ ਤੁਹਾਡੇ ਯਾਰ ਦੋਸਤ ਨੇ ਏਦਾਂ?
ਕਹਿੰਦਾ ਭੁੱਖੇ ਬਹੁਤ ਲੱਗੀ ਵੀ ਤੀ ਕਹਿੰਦਾ।
ਹਾਂ ਚਲੋ ਭਾਈ, ਆ ਦੇਖੋ ਖਤਮ ਹੋ ਗਿਆ ਸਾਡਾ ਸਾਰਾ ਕੁਝ। ਠੀਕ ਸੀ ਇੱਥੇ ਦਾ, ਮਤਲਬ ਠੀਕ ਠੀਕ ਜਿੱਦਾਂ ਕਹਿ ਦਈਏ, ਮੇਰੇ ਜ਼ਿਆਦਾ ਬੈਸਟ ਰਿਵਿਊ ਨਹੀਂ ਹੈਗੇ, ਲੇਕਿਨ ਠੀਕ ਠੀਕ ਆ, ਵਧੀਆ।
ਹੂੰ
ਵੈਸੇ ਉਹ ਡੈਕੋਰੇਸ਼ਨ ਹੋ ਗਈ ਠੀਕ ਆ, ਮੈਨੇ ਜਿਹੜੇ ਆਪਣੇ ਚੇਅਰਸ ਵਗੈਰਾ ਵਧੀਆ, ਸਫਾਈ ਵੀ ਠੀਕ ਆ। ਮੈਨੇਜ ਥੋੜਾ ਜਿਹਾ ਔਖਾ ਹੋ ਰਿਹਾ, ਕੋਈ ਗੱਲ ਨਹੀਂ, ਹਲੇ ਨਵਾਂ ਨਵਾਂ ਖੁੱਲਿਆ, ਕਹਿੰਦੇ ਹੌਲੀ ਹੌਲੀ ਸੈੱਟ ਹੋਊਗਾ। ਤੇ ਹਮਨੇ ਵੀਰੇ thank you.
ਥੋੜੀ ਬੇਟੇ ਦੀ ਘਾਟ ਆ।
ਥੋੜੀ ਜਿਹੀ ਵੇਟਰਾਂ ਦੀ ਘਾਟ ਆ, ਚਲੋ ਕੋਈ ਨਹੀਂ, ਟਾਈਮ ਸਿਰ ਹੋਣਾ ਸਭ ਕੁਝ ਹੋ ਹੀ ਜਾਂਦਾ। ਹਮਨੇ ਵੀਰੇ ਸੌਂਫ ਖਾਣੀ ਹੈ ਮੈਂ।
ਮੰਗਾ ਲੈਂਦੇ ਆ।
ਹਾਂ
ਉਹਦਾ ਬਿੱਲ ਦੇ ਨਾਲ ਆ ਹੀ ਜਾਂਦੀ ਆ।
ਹੂੰ
ਰਾਈਟ, ਮਿੱਠਾ ਮਿੱਠਾ ਸਾਨੂੰ ਕਰੋ, ਮਿੱਠਾ ਮਿੱਠੇ ਤੁਸੀਂ ਖਾਓ।
ਵੈਸੇ ਸੌਂਫ ਤਾਂ ਤੁਸੀਂ ਮੰਗਾ ਲਓ,
ਹੂੰ ਹਾਂ
ਹੂੰ।
ਤੁਹਾਡੇ ਵੱਲੇ ਸੀ ਅੱਜ।
ਰਾਈਟ। ਚਲੋ ਭਾਈ ਕਰ ਲਈਏ ਜੀ ਅਸੀਂ ਬਿਲਿੰਗ, ਫਿਰ ਮਿਲਦੇ ਹਾਂ ਤੁਹਾਨੂੰ। ਸਾਡੀ ਗੱਡੀ ਖੜੀ ਹੈ ਜੀ ਆਹ, ਇੱਕ ਬਹੁਤ ਹੀ ਸੋਹਣਾ ਵਿਊ ਜਿਹੜਾ ਕਿ ਮੈਂ ਤੁਹਾਨੂੰ ਦਿਖਾਉਂਦੀ ਆ, ਅਹ ਪਾਣੀ ਵਾਲਾ। ਤੇ ਆਹ ਠੀਕ ਆ। ਤੇ ਜਦੋਂ ਐਂਟਰੀ ਕਰਦੇ ਆ ਦੇਖੋ ਏਦਾਂ ਦਰਵਾਜ਼ਾ ਖੁੱਲਦਾ, ਬੰਦ ਵੀ ਹੋ ਜਾਣਾ ਇਹਨੇ, ਹੋ ਜਾ ਭਾਈ ਬੰਦ। ਹਾਂ ਹੋ ਗਿਆ। Thank you for lovely video watching. ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਇੰਨਾ ਜ਼ਿਆਦਾ ਪਿਆਰ ਦਿੱਤਾ ਤੁਸੀਂ ਵਲੌਗ ਨੂੰ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਰੱਖੇ ਜੀ ਦੂਰ। ਓਕੇ ਫਿਰ ਬਾਏ ਬਾਏ।